ਸਤਿ ਸ਼੍ਰੀ ਅਕਾਲ ਵੀਵਰਸ, ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੀ ਸਬਜ਼ੀ। ਭਰਵੇਂ ਕਰੇਲੇ ਬਣਾਵਾਂਗੇ, ਜਿਹਦੇ ਲਈ ਆਪਾਂ ਮੀਡੀਅਮ ਕਰੇਲੇ ਲਵਾਂਗੇ 500 ਗ੍ਰਾਮ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਛਿੱਲ ਕੇ ਉਹਨਾਂ ਦਾ ਛਿਲਕਾ ਉਤਾਰ ਲਵਾਂਗੇ ਤੇ ਜੋ ਵਿੱਚ ਉਹਨਾਂ ਦੇ ਜੋ ਵੀ ਹੈ ਉਹ ਆਪਾਂ ਕੱਢ ਲਵਾਂਗੇ। ਕਰੇਲਿਆਂ ਦਾ ਪਾਰਟ ਜੋ ਵਿਚਲਾ ਉਹ ਸਭ ਆਪਾਂ ਕੱਢ ਲਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਵਿਚਕਾਰੋਂ ਕੱਟ ਲਗਾ ਕੇ ਤੇ ਉੱਤੋਂ ਛਿੱਲ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਵਾਂਗੇ, ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕਰੇਲਿਆਂ ਦੀ ਸਬਜ਼ੀ ਦੇ ਬਹੁਤ ਹੈਲਥ ਬੈਨੀਫਿਟਸ ਹੁੰਦੇ ਆ। ਇਹ ਸ਼ੂਗਰ ਨੂੰ ਵੀ ਕੰਟਰੋਲ ਕਰਦੀ ਆ ਤੇ ਹੈਲਥ ਲਈ ਵੀ ਬਹੁਤ ਅੱਛੀ ਹੁੰਦੀ ਹੈ। ਹੁਣ ਆਪਾਂ ਇਹਨਾਂ ਨੂੰ ਨਮਕ ਲਗਾ ਕੇ ਚੰਗੀ ਤਰ੍ਹਾਂ ਲਈ ਅੱਧੇ ਘੰਟੇ ਲਈ ਰੱਖ ਦੇਵਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਕੌੜਾਪਨ ਹੈ ਉਹ ਦੂਰ ਹੋ ਜਾਵੇ। ਇਹਦੇ ਨਾਲ ਇਹ ਹੋਏਗਾ ਕਿ ਇਹਨਾਂ ਦੀ ਕੜੱਤਣ ਮਰ ਜੇਗੀ। ਉਸ ਤੋਂ ਬਾਅਦ ਆਪਾਂ ਪਿਆਜ਼ ਲਵਾਂਗੇ, ਉਹਨੂੰ ਚੌਪ ਕਰ ਲਵਾਂਗੇ। ਜੇ ਵੱਡੇ ਪਿਆਜ਼ ਆ, ਤੁਸੀਂ 2 ਤੋਂ 3 ਪਿਆਜ਼ ਲੈ ਸਕਦੇ ਹੋ। ਵੈਸੇ ਜੇ ਵੱਡੇ ਆ ਤਾਂ 2 ਇਨਫ ਆ। ਤੇ ਉਹਨੂੰ ਆਪਾਂ ਬਰੀਕ ਬਰੀਕ ਚੌਪ ਕਰ ਲਵਾਂਗੇ, ਜੋ ਆਪਾਂ ਬਾਅਦ ਵਿੱਚ ਤੜਕੇ ਲਈ ਯੂਜ਼ ਕਰਾਂਗੇ ਕਰੇਲਿਆਂ ਦੀ ਫਿਲਿੰਗ ਕਰਨ ਵਾਸਤੇ। ਤੇ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਉਹ ਮੈਜਿਕ ਮਸਾਲਾ, ਜੋ ਇਹਨੂੰ ਹੋਰ ਰੈਸਪੀਆਂ ਨਾਲੋਂ ਅਲੱਗ ਬਣਾਉਂਦਾ। ਉਹ ਆਪਾਂ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸੇ ਵੀਡੀਓ ਵਿੱਚ। ਐਵੇਂ ਆਪਾਂ ਨੇ ਸਾਰੇ ਇਨਗਰੀਡੀਐਂਟ ਆਪਣੇ ਜੋ ਆ ਉਹ ਰੈਡੀ ਕਰਕੇ ਰੱਖ ਲੈਣੇ ਆ ਚੋਪਿੰਗ ਕਰਕੇ। ਜਿਵੇਂ ਕਿ ਹੁਣ ਮੈਂ ਪਿਆਜ਼ ਨੂੰ ਚੌਪ ਕੀਤਾ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇੱਕ ਚੌਪਰ ਦੇ ਵਿੱਚ ਵੀ ਆਪਾਂ ਪਿਆਜ਼, ਲਸਣ, ਅਦਰਕ ਸਾਰੀਆਂ ਚੀਜ਼ਾਂ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਚੌਪ ਕਰ ਲਵਾਂਗੇ। ਹਰੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ, 3 ਤੋਂ 4। ਜੇ ਘੱਟ ਤਿੱਖੀ ਆ ਤਾਂ 3 ਤੋਂ 4 ਤੁਸੀਂ ਲੈ ਸਕਦੇ ਹੋ, ਅਦਰਵਾਈਜ਼ 2 ਇਨਫ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਚੌਪ ਕਰ ਲੈਣਾ। ਇਹ ਆਪਾਂ ਕਰੇਲਿਆਂ ਦੇ ਮਸਾਲੇ ਲਈ ਰੈਡੀ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਪਣਾ ਸਾਰਾ ਮਸਾਲਾ ਰੈਡੀ ਹੋ ਚੁੱਕਿਆ ਹੈ, ਜੋ ਕਿ ਤੜਕੇ ਲਈ ਆ। ਇਹਨੂੰ ਆਪਾਂ ਨੇ ਹੁਣ ਚੌਪ ਕਰ ਲਿਆ ਚੰਗੀ ਤਰ੍ਹਾਂ ਨਾਲ। ਹੁਣ ਨੈਕਸਟ ਇਹਦੇ ਵਿੱਚ ਇਹ ਆ, ਜੋ ਇਹਨੂੰ ਸਭ ਤੋਂ ਅਲੱਗ ਬਣਾਉਂਦਾ, ਇੱਕ ਮੈਜਿਕ ਮਸਾਲਾ ਆਪਾਂ ਰੈਡੀ ਕਰਾਂਗੇ। ਉਹਦੇ ਲਈ ਇੱਕ ਆਪਾਂ ਬਾਉਲ ਲਵਾਂਗੇ, ਉਹਦੇ ਵਿੱਚ ਆਪਾਂ ਅਨਾਰਦਾਨਾ ਪਾਉਣਾ, ਜੋ ਕਿ ਇਹਨੂੰ ਬਹੁਤ ਵਧੀਆ ਫਲੇਵਰ ਦੇਵੇਗਾ। ਉਹਦੇ ਵਿੱਚ ਆਪਾਂ ਸੁੱਕਾ ਧਨੀਆ, ਜੀਰਾ, ਥੋੜ੍ਹੀ ਜਿਹੀ ਅਜਵਾਇਣ ਇੱਕ ਚੁਟਕੀ ਭਰ ਤੇ ਹਿੰਗ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਗ੍ਰੈਂਡ ਕਰ ਦੇਣਾ ਤੇ ਇਹ ਇੱਕ ਆਪਣਾ ਮਸਾਲਾ ਰੈਡੀ ਹੋ ਜਾਏਗਾ। ਵਿੱਚ ਆਪਾਂ ਥੋੜ੍ਹਾ ਨਮਕ ਤੇ ਥੋੜ੍ਹੀ ਮਿਰਚ ਵੀ ਪਾਉਣੀ ਆ।
ਉਸ ਤੋਂ ਬਾਅਦ ਆਪਾਂ ਇੱਕ ਪੈਨ ਦੇ ਵਿੱਚ ਆਇਲ ਗਰਮ ਕਰਕੇ ਜਿਹੜੇ ਕਰੇਲੇ ਆਪਾਂ ਰੱਖੇ ਸੀ ਨਮਕ ਲਗਾ ਕੇ, ਉਹਨਾਂ ਨੂੰ ਉਹਨਾਂ ਦਾ ਪਾਣੀ ਨਿਚੋੜ ਕੇ ਉਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲੈਣਾ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ, ਕਿਉਂਕਿ ਹੁਣ ਇਹਨਾਂ ਦੀ ਜਿਹੜੀ ਕੜੱਤਣ ਹੈ ਉਹ ਦੂਰ ਹੋ ਜਾਏਗੀ, ਹੁਣ ਇਹ ਕੜਵੇ ਨਹੀਂ ਬਣਨਗੇ। ਹੁਣ ਆਪਾਂ ਹੌਲੀ ਹੌਲੀ ਇਹਨੂੰ ਫਰਾਈ ਕਰਦੇ ਰਹਿਣਾ। ਇਹ ਧਿਆਨ ਰੱਖਣਾ ਕਿ ਇਹ ਜਲਣ ਵੀ ਨਾ ਅਤੇ ਕੱਚੇ ਵੀ ਨਾ ਰਹਿਣ। ਅਤੇ ਇਹਨਾਂ ਨੂੰ ਆਪਾਂ ਪੈਨ ਦੇ ਵਿੱਚ ਚੰਗੀ ਤਰ੍ਹਾਂ ਨਾਲ ਹਲਕੀ ਆਂਚ 'ਤੇ ਇਹਨਾਂ ਨੂੰ ਭੁੰਨਣਾ। ਮੀਨਸ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜਾਵੇ, ਫਿਰ ਆਪਾਂ ਇਹਨਾਂ ਨੂੰ ਉਤਾਰ ਕੇ ਯੂਜ਼ ਕਰਾਂਗੇ। ਫਿਰ ਜਿਹੜੀ ਵੀ ਆਪਾਂ ਹੁਣ ਫਿਲਿੰਗ ਬਣਾਵਾਂਗੇ, ਉਹ ਇਹਨਾਂ ਵਿੱਚ ਭਰਾਂਗੇ ਅਤੇ ਜਿਹੜਾ ਆਪਾਂ ਮਸਾਲਾ ਰੈਡੀ ਕੀਤਾ ਉਹ ਵੀ ਆਪਾਂ ਯੂਜ਼ ਕਰਾਂਗੇ ਇਹਦੇ ਲਈ, ਜੋ ਕਿ ਇਹਨਾਂ ਦਾ ਫਲੇਵਰ ਬਹੁਤ ਇਨਹੈਂਸ ਕਰ ਦੇਗਾ, ਜੋ ਇਹਨਾਂ ਨੂੰ ਬਾਕੀ ਰੈਸਪੀਆਂ ਨਾਲੋਂ ਅਲੱਗ ਬਣਾਉਂਦਾ ਅਤੇ ਹੈਲਥ ਲਈ ਵੀ ਬੈਨੀਫਿਟ ਹੈ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਸਾਈਡ ਤੋਂ ਬਰਾਊਨ ਹੋ ਗਏ ਆ। ਹੁਣ ਆਪਾਂ ਇਹਨਾਂ ਦੀ ਦੂਜੀ ਸਾਈਡ ਟਰਨ ਕਰਨੀ ਆ ਤਾਂ ਕਿ ਦੂਜੇ ਪਾਸੋਂ ਵੀ ਇਹ ਪੱਕ ਜਾਣ ਅਤੇ ਥੋੜ੍ਹਾ ਕਲਰ ਵੀ ਇਹਨਾਂ ਦਾ ਅੱਛਾ ਲੱਗਦਾ, ਜੋ ਬਰਾਊਨਿਸ਼ ਬਰਾਊਨਿਸ਼ ਕਲਰ ਹੁੰਦਾ ਅਤੇ ਉਹ ਅੱਛਾ ਲੱਗਦਾ। ਇਹਨਾਂ ਨੂੰ ਹੁਣ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਚੰਗੀ ਤਰ੍ਹਾਂ ਨਾਲ ਪੱਕ ਜਾਣ। ਹੁਣ ਇਹਨਾਂ ਨੂੰ ਇੱਕ ਅਲੱਗ ਬਾਊਲ 'ਚ ਕੱਢ ਲੈਣਾ। ਫਿਰ ਆਪਾਂ ਉਹ ਤੇਲ ਸਾਰਾ ਰਿਮੂਵ ਕਰ ਲੈਣਾ, ਓਨਲੀ ਥੋੜ੍ਹਾ ਜਿਹਾ ਤੇਲ ਰੱਖਣਾ ਪੈਨ 'ਚ। ਇਹਦੇ ਵਿੱਚ ਆਪਾਂ ਜਿਹੜਾ ਮਸਾਲਾ ਬਣਾਇਆ ਸੀ, ਮੈਜਿਕ ਮਸਾਲਾ, ਉਹਦਾ ਤੜਕਾ ਦੇਣਾ। ਕੋਈ ਜੀਰਾ ਵਗੈਰਾ ਕੁਛ ਪਾਉਣ ਦੀ ਲੋੜ ਨਹੀਂ, ਆਪਾਂ ਐਵੇਂ ਹੀ ਪੀਸਿਆ ਹੋਇਆ ਮਸਾਲਾ ਯੂਜ਼ ਕਰਾਂਗੇ। ਫਿਰ ਇਹਦੇ ਵਿੱਚ ਪਿਆਜ਼ ਪਾ ਕੇ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਅਤੇ ਜੋ ਆਪਾਂ ਨੇ ਕਰੇਲਿਆਂ ਵਿੱਚੋਂ ਜੋ ਵੀ ਆਪਾਂ ਕਰੇਲਿਆਂ ਦਾ ਪਾਰਟ ਸੀਗਾ, ਜੋ ਆਪਾਂ ਕੱਢਿਆ ਸੀਗਾ ਕਰੇਲਿਆਂ 'ਚੋਂ, ਉਹ ਸੁੱਟਣਾ ਨਹੀਂ ਹੈਗਾ, ਉਹ ਇਹਦੇ ਵਿੱਚ ਯੂਜ਼ ਕਰਾਂਗੇ, ਕਿਉਂਕਿ ਉਹ ਵੀ ਇੱਕ ਮੇਨ ਇਨਗਰੀਡੀਐਂਟ ਹੈ ਅਤੇ ਆਪਾਂ ਉਹਨੂੰ ਇਸੇ ਤੜਕੇ 'ਚ ਯੂਜ਼ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ, ਗਰਮ ਮਸਾਲਾ, ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾਵਾਂਗੇ, ਜੋ ਕਿ ਇਹਦੇ ਫਲੇਵਰ ਨੂੰ ਥੋੜ੍ਹਾ ਚਟਪਟਾ ਜਿਹਾ ਬਣਾ ਦੇਗਾ। I hope ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਬਹੁਤ ਪਸੰਦ ਆਏਗੀ ਅਤੇ ਤੁਸੀਂ ਇਹ ਰੈਸਪੀ ਨੂੰ ਟਰਾਈ ਕਰੋਗੇ ਅਤੇ ਜੇ ਤੁਸੀਂ ਬਣਾ ਕੇ ਦੇਖੋਗੇ ਤਾਂ ਤੁਸੀਂ ਬਾਰ-ਬਾਰ ਇਹੀ ਰੈਸਪੀ ਬਣਾਓਗੇ। ਹੁਣ ਜਦੋਂ ਇਹ ਚੰਗੀ ਤਰ੍ਹਾਂ ਨਾਲ ਭੁੰਨਿਆ ਜਾਵੇ, ਆਪਾਂ ਇਹਦੇ ਵਿੱਚ ਟਮਾਟਰ ਐਡ ਕਰਾਂਗੇ ਅਤੇ ਫਿਰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਹੈ।
ਹੁਣ ਉਹੀ ਜੋ ਆਪਾਂ ਨੇ ਕਰੇਲੇ 'ਚੋਂ ਕਰੇਲੇ ਦਾ ਪਾਰਟ ਕੱਢਿਆ ਸੀਗਾ, ਉਹਨੂੰ ਪੀਸ ਕੇ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਯੂਜ਼ ਕਰ ਲੈਣਾ ਹੈ। ਮਸਾਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਹੁਣ ਤੁਸੀਂ ਦੇਖ ਰਹੇ ਹੋ ਕਿ ਮਸਾਲਾ ਭੁੰਨ ਹੋ ਰਿਹਾ ਅਤੇ ਆਪਾਂ ਹੁਣ ਇਹਨੂੰ ਥੋੜ੍ਹੀ ਦੇਰ ਵੇਟ ਕਰਾਂਗੇ। 5 ਤੋਂ 6 ਮਿੰਟ 'ਚ ਇਹਨੇ ਚੰਗੀ ਤਰ੍ਹਾਂ ਨਾਲ ਭੁੰਨ ਹੋ ਜਾਣਾ। ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮਸਾਲਾ ਚੰਗੀ ਤਰ੍ਹਾਂ ਨਾਲ ਭੁੰਨ ਹੋ ਗਿਆ। ਇਹਨੂੰ ਆਪਾਂ ਹੁਣ ਕਰੇਲਿਆਂ ਦੇ ਵਿੱਚ ਫਿਲ ਕਰਾਂਗੇ ਅਤੇ ਇਹ ਮਸਾਲਾ ਆਪਾਂ ਯੂਜ਼ ਕਰਨਾ ਫਿਲਿੰਗ ਕਰਨ ਵਾਸਤੇ। ਜਿਵੇਂ ਕਿ ਹੁਣ ਆਪਾਂ ਇਹਨਾਂ ਨੂੰ ਫਿਲ ਕਰ ਦੇਣਾ, ਥੋੜ੍ਹਾ ਠੰਡਾ ਹੋ ਜਾਵੇ, ਜ਼ਿਆਦਾ ਗਰਮ ਨਹੀਂ, ਅਤੇ ਫਿਲ ਕਰਕੇ ਕੁਛ ਐਵੇਂ ਦੀ ਲੁੱਕ ਆਏਗੀ, ਕਿਉਂਕਿ ਮੈਂ ਗਰਮ ਗਰਮ ਫਿਲ ਕਰ ਲਏ ਸੀ, ਥੋੜ੍ਹਾ ਹਜੇ ਉੱਤੋਂ ਪ੍ਰੋਪਰ ਤਰ੍ਹਾਂ ਨਾਲ ਕਲੀਨ ਨਹੀਂ ਹੋਏ ਹੈਗੇ। ਬਟ ਮੈਨੂੰ ਹੋਪ ਹੈ ਤੁਸੀਂ ਮੇਰੀ ਰੈਸਪੀਜ਼ ਨੂੰ ਪਿਆਰ ਕਰੋਗੇ ਅਤੇ ਮੈਂ ਅੱਗੇ ਤੋਂ ਹੋਰ ਜ਼ਿਆਦਾ ਤੁਹਾਡੇ ਲਈ ਵਧੀਆ ਵਧੀਆ ਰੈਸਪੀਜ਼ ਲੈ ਕੇ ਆਵਾਂਗੀ। Thank you so much, thanks. ਤੁਸੀਂ ਇਹ ਰੈਸਪੀ ਨੂੰ ਟਰਾਈ ਕਰਕੇ ਇੱਕ ਵਾਰ ਜ਼ਰੂਰ ਦੇਖੋ ਅਤੇ ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਇਸ ਰੈਸਪੀ ਨੂੰ ਲਾਈਕ ਕਰੋਗੇ। Thank you.